ਚਰਪਟ ਛੰਦ ਤੁਐ ਪ੍ਰਸਾਦ। ਇਹ ਅਕਾਲ ਪੁਰਖ ਤੇਰੀ ਕਿਰਪਾ ਨਾਲ ਇਹ ਚਰਪਟ ਹੁੰਦਾ ਤੇਜ਼ ਗਤੀ ਵਾਲਾ ਛੰਦ ਉਚਾਰਨ ਕਰਦਾ ਹਾਂ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ, ਇਹ ਵਾਹਿਗੁਰੂ ਤੇਰੇ ਕਰਮੇ ਕਾਰਨਾਮੇ ਅੰਮ੍ਰਿਤ ਹੁੰਦਾ ਯਥਾਰਥ ਹਨ, ਸੱਚੇ ਸੁੱਚੇ ਹਨ। ਤੇਰੇ ਧਰਮੇ ਜਿਹੜੇ ਦੈਵੀ ਕਾਨੂੰਨ ਵੀ ਅੰਮ੍ਰਿਤ ਬੇਰੋਕ ਹਨ, ਲਗਾਤਾਰ ਨਿਭਣ ਵਾਲੇ ਨੇ। ਅਖਲ ਜੋਗੇ ਅਚਲ ਭੋਗੇ, ਅਖਲ ਹੁੰਦਾ ਸਾਰੇ ਵਿਸ਼ਵ ਨਾਲ ਤੂੰ ਜੋਗੇ ਜੁੜਿਆ ਹੋਇਆ। ਅਚਲ ਭੋਗੇ ਅਚਲ ਆਨੰਦ ਵਾਲਾ, ਸੱਚੇ ਸੁੱਖ ਦਾ ਮਾਲਕ ਹੈ। ਅਚਲ ਰਾਜੇ ਅਟਲ ਸਾਜੇ, ਤੇਰਾ ਰਾਜ ਜਿਹੜਾ ਅਚਲ ਸਦਾ ਕਾਇਮ ਰਹਿਣ ਵਾਲਾ, ਤੇ ਤੇਰਾ ਜਿਹੜਾ ਸਾਜੇ ਸਾਜੋ ਸਮਾਨ ਹੈ, ਠਾਠ ਬਾਠ ਵੀ ਅਟਲ ਹੈ। ਅਖਲ ਧਰਮੰ ਅਲਖ ਕਰਮੰ, ਸੋ ਇਸੇ ਪ੍ਰਕਾਰ ਫਰਮਾਉਂਦੇ ਅੱਗੇ ਜੋ ਹੈ ਅਟਲ ਸਾਜੇ ਹਮੇਸ਼ਾ ਰਹਿਣ ਵਾਲਾ ਹੈ, ਸਮੂਹ ਧਰਮਾਂ ਦਾ ਆਸਰਾ ਰੂਪ ਹੈ। ਅਖਲ ਧਰਮੰ ਸਾਰੇ ਧਰਮਾਂ ਦਾ ਆਸਰਾ ਰੂਪ ਹੈ। ਅਲਖ ਕਰਮੰ ਤੇਰੇ ਕਰਮੰ ਜਿਹੜੇ ਕਾਰਨਾਮੇ ਬੁੱਧੀ ਕਰਕੇ ਲਖਣ ਤੋਂ ਰਹਿਤ ਹੈ। ਸਰਬੰ ਦਾਤਾ ਸਰਬੰ ਗਿਆਤਾ ਸਰਬੰ ਭਾਨੇ ਸਰਬੰ ਮਾਨੇ, ਹੇ ਵਾਹਿਗੁਰੂ ਆਪ ਸਭ ਦੇ ਦਾਤਾ ਹੋ ਜੀ ਤੇ ਸਭ ਦੇ ਅੰਦਰਲੇ ਗਿਆਤਾ ਭੇਦ ਦੇ ਜਾਣਨ ਵਾਲੇ ਹੋ। ਸਰਬੰ ਭਾਨੇ, ਸਰਬੰ ਦਾ ਅਰਥ ਸਾਰੇ, ਆਪ ਸਭ ਦੇ ਭਾਨੇ ਪ੍ਰਕਾਸ਼ਕ ਹੋ। ਸਰਬੰ ਮਾਨੇ ਸਭ ਦੇ ਮੰਨਣ ਯੋਗ ਹੋ, ਪੂਜਣ ਯੋਗ ਹੋ। ਸਰਬੰ ਪ੍ਰਾਣੰ ਸਰਬੰ ਤ੍ਰਾਣੰ ਸਰਬੰ ਭੁਗਤਾ ਸਰਬੰ ਜੁਗਤਾ, ਹੇ ਵਾਹਿਗੁਰੂ ਆਪ ਸਭ ਦੇ ਜੀਵਨ ਦਾ ਆਧਾਰ ਭਾਵ ਪ੍ਰਾਣੰ ਸਵਾਸ ਰੂਪ ਹੋ। ਸੋ ਆਪ ਸਭ ਦੀ ਤ੍ਰਾਣੰ ਰੱਖਿਆ ਕਰਨ ਵਾਲੇ ਰਾਖੇ ਹੋ। ਸਰਬੰ ਭੁਗਤਾ ਸਾਰਿਆਂ ਨੂੰ ਭੁਗਤਾ ਭੋਗਣ ਵਾਲੇ ਭੋਗੀ ਸਰੂਪ ਆਪ ਹੋ। ਸਰਬੰ ਜੁਗਤਾ ਤੇ ਸਾਰਿਆਂ ਵਿੱਚ ਜੁਗਤਾ ਜੁੜਨ ਵਾਲੇ ਯੋਗੀ ਰੂਪ ਵੀ ਆਪ ਹੋ। ਸਰਬੰ ਦੇਵੰ ਸਰਬੰ ਭੇਵੰ, ਸਭ ਜੀਵਾਂ ਦੇ ਦੇਵੰ ਪ੍ਰਕਾਸ਼ ਰੂਪ ਹੋ, ਪੂਜਣ ਯੋਗ ਹੋ ਅਤੇ ਸਭ ਦੇ ਦਿਲਾਂ ਦਾ ਭੇਵੰ ਭੇਦ ਜਾਣਨ ਵਾਲੇ ਹੋ। ਸਰਬੰ ਕਾਲੇ ਸਰਬੰ ਪਾਲੇ, ਸਭ ਦੇ ਕਾਲੇ ਹੁੰਦਾ ਅੰਤ ਕਰਨ ਵਾਲੇ ਹੋ ਤੇ ਸਭ ਦੀ ਪਾਲਣਾ ਕਰਨ ਵਾਲੇ ਆਪ ਹੋ।